ਅੱਜ ਈਦ ਮੌਕੇ ਹਿੰਦੂ ਸਿੱਖ ਭਾਈਚਾਰੇ ਵੱਲੋਂ ਜਲਾਲਾਬਾਦ ਦੀ ਮਸਜਿਦ ਵਿੱਚ ਪਹੁੰਚ ਕੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਡੀਆ ਨਾਲ ਗੱਲਬਾਤ ਦੌਰਾਨ ਮੁਸਲਿਮ ਭਾਈਚਾਰੇ ਦੇ ਪ੍ਰਧਾਨ ਡਾਕਟਰ ਤਨਵੀਰ ਮਲਿਕ ਨੇ ਦੱਸਿਆ ਕਿ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਉਹਨਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ।
ਸਭ ਤੋਂ ਪਹਿਲਾਂ ਤਾਂ ਈਦ ਦੇ ਮੁਬਾਰਕ ਦਿਨ ਤੇ ਸਾਰੇ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ। ਇਹੀ ਸਾਡੇ ਦੇਸ਼ ਦੀ ਖੂਬਸੂਰਤੀ ਹੈ ਵੀ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਸਰੇ ਨਾਲ ਇਕੱਠੇ ਹੋ ਕੇ ਇਹ ਪਿਆਰ ਵੰਡ ਸਕਦੇ ਹਾਂ ਔਰ ਜਿਹੜਾ ਇਹਨਾਂ ਦੀ ਰਿਕੁਆਇਰਮੈਂਟ ਸੀ, ਉਹ ਜਲਦੀ ਅਸੀਂ ਪੂਰੀ ਕਰਾਂਗੇ।
ਧੰਨਵਾਦੀ ਹਾਂ ਜੀ ਸਾਰੀ ਜਥੇਬੰਦੀਆਂ ਅਤੇ ਖਾਸ ਕਰਕੇ ਗੋਲਡੀ ਐਮਐਲਏ ਜੀ ਦਾ, ਜੋ ਅੱਜ ਸਾਨੂੰ ਈਦ ਦਾ ਤੋਹਫਾ ਦੇਣ ਵਾਸਤੇ ਇੱਥੇ ਪਹੁੰਚੇ ਔਰ ਉਹਨਾਂ ਨੇ ਆਪਦੇ ਵੱਲੋਂ ਤੋਹਫਾ ਸਾਨੂੰ ਮਾਸ਼ਾਅੱਲਾ ਬਹੁਤ ਵਧੀਆ ਦੇ ਕੇ ਗਏ ਨੇ। ਧੰਨਵਾਦੀ ਐਮਐਲਏ ਸਾਹਿਬ ਦੇ ਤੇ ਸਾਰੇ ਜਥੇਬੰਦੀਆਂ ਨੇ, ਜਿਨ੍ਹਾਂ ਨੇ ਸਾਨੂੰ ਅੱਜ ਸਾਡੇ ਮਤਲਬ ਈਦ ਦੇ ਤਿਉਹਾਰ ਦੇ ਵਿੱਚ ਆ ਕੇ ਆਪਦੇ ਖੁਸ਼ੀ ਸਾਂਝ ਕੀਤੀ ਹੈ।
ਕੀ ਤੋਹਫਾ ਜਿਹੜਾ ਤੁਸੀਂ ਕਹਿ ਰਹੇ ਹੋ?
ਸਾਨੂੰ ਜਗ੍ਹਾ ਦੀ ਕਮੀ ਸੀ ਜੀ ਇੱਥੇ, ਤੇ ਐਮਐਲਏ ਸਾਹਿਬ ਸਾਨੂੰ 6 ਮਰਲੇ ਜਗ੍ਹਾ ਮਤਲਬ ਵੀ ਸਾਈ ਦੇ ਗਏ ਨੇ ਤੇ ਆਉਣ ਵਾਲੇ ਦਿਨਾਂ 'ਚ ਰਜਿਸਟਰੀ ਕਰਾ ਦੇਣਗੇ।
ਇੱਕ ਸੜਕ?
ਇੱਕ ਸੜਕ ਕਹਿ ਗਏ ਨੇ ਜਿਹੜੀ ਆਹ ਵਾਲੀ।
ਜਿਹੜੀ ਮਸਜਿਦ ਨੂੰ?
ਹਾਂਜੀ, ਮਸਜਿਦ ਨੂੰ ਆਉਣ ਵਾਲੀ ਜਿਹੜੀ ਸੜਕ ਹੈ, ਉਹ ਆਉਣ ਵਾਲੀ ਕਹਿੰਦੇ ਵੀ ਈਦ ਤੋਂ ਪਹਿਲਾਂ ਪਹਿਲਾਂ ਅਸੀਂ ਬਣਾ ਕੇ ਦੇ ਦਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਪੂਰੇ ਮੁਸਲਿਮ ਭਾਈਚਾਰੇ ਸਮਾਜ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਸੋ ਧਰਮ ਜਿਹੜਾ ਆਪਾਂ ਨੂੰ ਸਭ ਨੂੰ ਜੋੜਨਾ ਸਿਖਾਉਂਦਾ ਹੈ ਤੇ ਇਹ ਐਗਜ਼ਾਮਪਲ ਸੈੱਟ ਕੀਤੀ ਸਾਡੇ ਤਨਵੀਰ ਮਲਿਕ ਜੀ ਨੇ, ਜਿਨ੍ਹਾਂ ਨੇ ਪਿਛਲੇ ਦਿਨੀਂ ਜਦੋਂ ਰੋਜ਼ਾ ਵੀ ਖੋਲ੍ਹਿਆ ਸੀ, ਉਦੋਂ ਵੀ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਅਤੇ ਪੂਰੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੂੰ ਨਿਯੋਤਾ ਦਿੱਤਾ ਸੀਗਾ ਔਰ ਅੱਜ ਵੀ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਅੱਜ ਵੀ ਵੱਖ-ਵੱਖ ਜਥੇਬੰਦੀਆਂ ਈਦ ਦੇ ਮੌਕੇ ਤੇ ਪਹੁੰਚੀਆਂ ਨੇ। ਸੋ ਭਾਈਚਾਰੇ ਦਾ ਉਦੇਸ਼ ਦਿੱਤਾ ਹੈ। ਮੈਂ ਦੁਬਾਰਾ ਫਿਰ ਤੁਹਾਡੇ ਚੈਨਲ ਦੇ ਰਾਹੀਂ ਪੂਰੇ ਸਮਾਜ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਦੀ ਧਰਤੀ ਹੈ, ਇਹਦੀ ਤਸਵੀਰ ਰਹੀ ਹੈ ਵੀ ਇੱਥੇ ਕੋਈ ਧਰਮ ਮਜ਼ਹਬ ਦਾ ਕਿਸੇ ਦਾ ਵੀ ਕੋਈ ਤਿਉਹਾਰ ਆਉਂਦਾ ਹੈ, ਸਾਰੇ ਰਲ ਮਿਲ ਕੇ ਮਨਾਈਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਇੱਕ ਬਹੁਤ ਖੂਬਸੂਰਤ ਜਿਹੜੀ ਸਿਸਟਮ ਚਲਾਇਆ ਸੀ ਉਹਨਾਂ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ, ਸਭ ਨੂੰ ਪਹਿਲਾਂ ਉਹਨਾਂ ਮਸਜਿਦ ਤੇ, ਮੰਦਰ ਤੇ, ਗੁਰਦੁਆਰੇ ਸਾਹਿਬ ਤੇ ਸੋਨਾ ਚੜ੍ਹਾਇਆ। ਇਸੇ ਤਰ੍ਹਾਂ ਹੀ ਜੇ ਮਹਾਰਾਜਾ ਰਣਜੀਤ ਸਿੰਘ ਦੀ ਕੈਬਨਿਟ ਸੀ, ਉਹਦੇ ਕੈਬਨਿਟ ਦੇ ਵਿੱਚ ਵੀ ਜਿਹੜੇ ਫਕੀਰ ਅਜ਼ੀਜ਼ੁੱਦੀਨ ਵਰਗੇ ਮੁਸਲਮਾਨ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਚੰਗੇ ਚੰਗੇ ਦੀਵਾਨ ਸਨ। ਮੇਰੇ ਪੰਜਾਬ ਧਰਤੀ ਦੀ ਇੱਕੋ ਤਸਵੀਰ ਹੈ ਵੀ ਇੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਹੀ ਇਕੱਠੇ ਰਹਿੰਦੇ। ਮੈਂ ਚਾਹੂੰਗਾ ਵੀ ਜਿੰਨੇ ਵੀ ਮੇਰੇ ਵੀਰਾਂ ਨੂੰ ਤੇ ਮੁਸਲਮਾਨ ਵੀਰਾਂ ਨੂੰ ਅੱਜ ਈਦ ਹੈ, ਇਹਨਾਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਈਦ ਮੁਬਾਰਕ ਸਾਡੇ ਮੁਸਲਮਾਨ ਭਾਈਚਾਰੇ ਨੂੰ, ਜਿੱਥੇ ਸਾਡੇ ਵੀਰ
ਸਿੱਖ ਮੁਸਲਮਾਨ ਭਾਈਚਾਰਾ ਸਾਰਾ ਇਕੱਤਰ ਹੋ ਕੇ ਅੱਜ ਈਦ ਮਨਾ ਰਿਹਾ ਹੈ। ਸਾਡੇ ਮਾਨਯੋਗ ਜਗਦੀਪ ਕੰਬੋਜ ਗੋਲਡੀ ਜੀ ਐਮਐਲਏ ਸਾਹਿਬ, ਉਹ ਵੀ ਪਹੁੰਚੇ ਸੀ, ਜਿੱਥੇ ਇੱਕ ਸਾਡੇ ਡਾਕਟਰ ਤਨਵੀਰ ਜੀ ਨੇ ਇੱਕ ਮੰਗ ਰੱਖੀ ਸੀਗੀ ਸਾਹਮਣੇ ਪਲਾਟ ਦੀ। ਅੱਜ ਐਮਐਲਏ ਸਾਹਿਬ ਨੇ ਉਹ ਵੀ ਪਲਾਟ ਈਦ ਦੇ ਮੌਕੇ ਤੇ ਮੁਸਲਮਾਨ ਭਾਈਚਾਰੇ ਨੂੰ ਅੱਜ ਸਾਈ ਦੇ ਦਿੱਤੀ ਗਈ, ਉਹ ਵੀ ਲੈ ਦਿੱਤਾ ਗਿਆ। ਮੈਂ ਧੰਨਵਾਦ ਕਰਦਾ ਸਾਰੀਆਂ ਜਥੇਬੰਦੀਆਂ ਦੀਆਂ ਵੀ ਜਿਹੜੇ ਵੀਰ ਅੱਜ ਈਦ ਮੁਬਾਰਕ ਇੱਥੇ ਪਹੁੰਚੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ ਸਰ ਜੀ, ਬਹੁਤ ਵਧੀਆ ਉਪਰਾਲਾ ਹੈ ਜੀ, ਕਿਉਂਕਿ ਆਪਣੇ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਜਿਹੜੇ ਬਰਾਬਰ ਹੈ ਔਰ ਇਹ ਇੱਕ ਮਿਸਾਲ ਹੈ ਕਿ ਜਲਾਲਾਬਾਦ ਦੇ ਵਿੱਚ ਭਾਈਚਾਰਕ ਸਾਂਝ ਦੀ ਉਦਾਹਰਨ ਜਿਹੜੀ ਹੈ ਪੂਰੇ ਪੰਜਾਬ ਅਤੇ ਪੂਰੇ ਦੇਸ਼ ਦੇ ਵਿੱਚ ਪੇਸ਼ ਕੀਤੀ ਜਾ ਰਹੀ ਹੈ, ਕਿਉਂਕਿ ਆਪਣੇ ਜਲਾਲਾਬਾਦ ਦੇ ਲੋਕਾਂ ਨੂੰ ਵੀ ਨਹੀਂ ਪਤਾ ਕਿ ਸਾਡਾ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਹੈ। ਤਾਂ ਇਹੋ ਜਿਹੇ ਤਿਉਹਾਰਾਂ ਦੇ ਵਿੱਚ ਜਦੋਂ ਸਿੱਖ, ਹਿੰਦੂ ਔਰ ਮੁਸਲਮਾਨ ਸਾਰੇ ਭਾਈਚਾਰੇ ਇਕੱਠਾ ਹੋ ਕੇ ਆਪਣਾ ਕੋਈ ਤਿਉਹਾਰ ਸੈਲੀਬ੍ਰੇਟ ਕਰਦੇ ਆ, ਤਾਂ ਉਹ ਇੱਕ ਉਦਾਹਰਨ ਦੇ ਵਜੋਂ ਪੇਸ਼ੀ ਹੁੰਦੀ ਹੈ ਔਰ ਇਹਦੇ ਨਾਲ ਸਾਡੀ ਭਾਈਚਾਰਕ ਸਾਂਝ ਵੀ ਵਧਦੀ ਹੈ ਔਰ ਆਪਸ 'ਚ ਜਿਹੜਾ ਪਿਆਰ ਮੁਹੱਬਤ ਦਾ ਜਿਹੜਾ ਮਾਹੌਲ ਹੈ, ਉਹ ਬਰਕਰਾਰ ਰਹਿੰਦਾ ਹੈ। ਤਾਂ ਬੜਾ ਅੱਛਾ ਮਾਹੌਲ ਹੈ ਜੀ। ਤੇ ਸਾਡੇ ਵੱਲੋਂ ਸਾਰਿਆਂ ਨੂੰ ਈਦ ਮੁਬਾਰਕ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ। ਸਭ ਨੂੰ ਈਦ ਮੁਬਾਰਕ ਕਹਿੰਦੀ ਹੈ।